nabha riyasat ਦੇ ਵਿਰਾਸਤੀ ਕਿਲੇ ਦੇ ਵਿੱਚ nabha riyasat ਦੇ ਰਾਜਾ ਮਹਾਰਾਜਾ ਹੀਰਾ ਸਿੰਘ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਨ ਮਨਾਇਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਅਟੁੱਟ ਲੰਗਰ ਵਰਤਾਏ ਗਏ। ਇਸ ਮੌਕੇ ਉੱਤੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸੰਗਤਾਂ ਨੇ ਪਹੁੰਚ ਕੇ ਸ਼ਿਰਕਤ ਕੀਤੀ। ਇਹ ਪ੍ਰੋਗਰਾਮ ਸ਼ਾਹੀ ਪਰਿਵਾਰ nabha, ਮਹਾਰਾਣੀ ਪ੍ਰੀਤੀ ਸਿੰਘ ਅਤੇ nabha ਦੇ ਵਿਧਾਇਕ ਦੇਵ ਮਾਨ ਸਹਿਯੋਗ ਨਾਲ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕਰਵਾਇਆ ਜਾ ਰਿਹਾ ਹੈ।
ਅੱਜ ਅ, ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਜੀ ਔਰ ਰਿਆਸਤੀ ਕਿਲ੍ਹਾ nabha ਦੇ ਵਿੱਚ ਅ, ਤੀਜੀ ਵਾਰ, ਜਾਣੀ ਕਿ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ ਸੀਗਾ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ, ਅਠਾਰਾਂ ਦਸੰਬਰ ਹੈ, ਤੀਜਾ ਜਨਮ ਦਿਹਾੜਾ ਔਰ ਇੱਕ ਸੌ ਇਕਿਆਸੀ ਸਾਲ ਹੋ ਗਏ ਉਹਨਾਂ ਨੂੰ ਉਹਨਾਂ ਦਾ ਜਨਮ ਹੋਇਆ ਸੀ। ਔਰ ਇਹ ਜਨਮ ਦਿਹਾੜੇ ਮੌਕੇ ਸਮੂਹ nabha ਦੀ ਸੰਗਤ, ਸਕੂਲਾਂ ਦੇ ਬੱਚੇ, ਬਜ਼ੁਰਗ, ਨੌਜਵਾਨ, ਪਿੰਡਾਂ ਚੋਂ ਸਾਰੀ ਸੰਗਤ ਜਿਹੜੀ ਆ ਕੇ ਮੱਥਾ ਟੇਕ ਰਹੀ ਹੈ। ਬੜੀ ਸ਼ਰਧਾ ਭਾਵਨਾ ਹੈ ਜੀ ਮਹਾਰਾਜਾ ਹੀਰਾ ਸਿੰਘ ਜੀ ਪ੍ਰਤੀ, ਕਿਉਂਕਿ ਉਹਨਾਂ ਦੀ ਵਿਰਾਸਤ ਹੈ ਕਿਲ੍ਹਾ ਉਹਨਾਂ ਦਾ, ਜਿੱਥੇ ਕਦੇ ਇਹ ਮਹਿਲ ਦੇ ਵਿੱਚੋਂ ਰਹਿੰਦੇ ਹੁੰਦੇ ਸੀ, ਇੱਥੇ ਕਚਹਿਰੀਆਂ ਲੱਗਦੀਆਂ ਹੁੰਦੀਆਂ ਸੀ, ਫੈਸਲੇ ਹੁੰਦੇ ਸੀ ਲੋਕਾਂ ਦੀ ਤਕਦੀਰ ਦੇ। ਪਰ ਇਹ ਹੌਲੀ ਹੌਲੀ ਖੰਡਰ ਬਣਦੀ ਜਾ ਰਹੀ ਹੈ, ਇਹਨੂੰ ਆਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਾਹੀ ਪਰਿਵਾਰ, ਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਪਰਿਵਾਰ ਸਾਰਾ ਸਾਰਾ ਸਹਿਯੋਗ ਕਰ ਰਿਹਾ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अ, बहुत अच्छा लग रहा है देख के कि जिस तरह से महाराज हीरा सिंह जी का जन्म दिहाड़ा बनाया जा रहा है हमारे एम एल ए साहब के थ्रू, और ये देख के बहुत अच्छा लगता है कि आज भी उन्हें इस तरह से याद किया जाता है उनके शहर में, उनके नगर में। जैसे आज उनका जन्म दिहाड़ा बदरुखा में भी बनाया था, जहाँ वो पैदा हुए थे। तो ये देख के लगता है कि इंसान की जो काबिलियत होती है, जो इंसान ने जो कर्म किए होते हैं, उसके बाद वो इंसान अमर हो जाता है। आज इतने सालों बाद भी, सौ से ज़्यादा साल हो गए हैं और लोग उन्हें याद कर रहे हैं, बहुत बड़ी बात है इसके लिए। तो इसके लिए बहुत बहुत धन्यवाद एम एल ए साहब का, अ, महाराज हीरा सिंह जी का जन्म दिहाड़ा बनाने के लिए, और बदरुखा पिंड के सभी पिंडवासियों का भी धन्यवाद।
ਜਿੱਥੇ ਉਹਨਾਂ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਅੱਜ ਭੋਗ ਪਾਏ ਗਏ, ਉਪਰੰਤ ਗੁਰੂ ਕਾ ਕੀਰਤਨ ਹੋ ਰਿਹਾ, ਸੱਚੇ ਬੜੀ ਸੰਗਤ ਆ ਰਹੀ ਹੈ ਸਾਧ ਸੰਗਤ ਜੀ। ਇਸ ਕਰਕੇ ਇਹੋ ਜਿਹੇ ਧਰਮੀ ਰਾਜ ਜਿਹੜੇ ਹੋਏ ਨੇ, ਜਿਹੜੇ ਬਿਨਾਂ ਵੋਟਾਂ ਤੋਂ ਬਣਦੇ ਸਨ ਤੇ ਆਪਣੇ ਧਰਮ ਦਾ ਰਾਜ ਕਰਦੇ ਸਨ ਤੇ ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਪ੍ਰੇਮ ਕਰਦੇ ਸੀ, ਪਰਉਪਕਾਰੀ ਸੀ, ਇਸ ਕਰਕੇ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸਰੋਤਿਆਂ ਨੂੰ, ਜਿੰਨੇ ਵੀ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਲੱਗ ਰਿਹਾ ਭਾਜੀ, ਅੱਜ ਇੱਕ ਸੌ ਇਕਿਆਸੀਵੇਂ ਜਨਮ ਦਿਹਾੜੇ ਮਹਾਰਾਜਾ ਹੀਰਾ ਸਿੰਘ ਜੀ ਦੇ ਅਸੀਂ ਇੱਥੇ ਪਹੁੰਚੇ ਹਾਂ। ਸੋ ਬੜੀ ਖੁਸ਼ੀ ਹੋਈ ਹੈ, ਜਿਹੜੀਆਂ ਸਾਡੀਆਂ ਵਿਰਾਸਤ ਦੀਆਂ ਚੀਜ਼ਾਂ ਸਾਡੇ ਤੋਂ ਗੁਆਚਦੀਆਂ ਜਾ ਰਹੀਆਂ ਤੇ ਉੱਥੇ ਦੇਵਮਾਨ ਭਾਜੀ ਜਿਹੜੇ ਐਮ ਐਲ ਏ ਸਾਹਿਬ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹੈ। ਪਿਛਲੇ ਸਾਲ ਵੀ ਮੈਂ ਆਈ ਸੀ ਤੇ ਇਸ ਸਾਲ ਵੀ ਇੱਥੇ ਮੈਨੂੰ ਪਹੁੰਚਣ ਦਾ ਮੌਕਾ ਮਿਲਿਆ, ਸੋ ਬਹੁਤ ਵਧੀਆ ਲੱਗ ਰਿਹਾ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਇਹ ਬਹੁਤ ਸੋਹਣਾ ਸਵਾਗਤ ਹੈ, ਨਾਭੇ ਸ਼ਹਿਰ ਵਾਸਤੇ ਖੁਸ਼ੀ ਦੀ ਗੱਲ ਹੈ।
ਇਹ ਮਹਾਰਾਜਾ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਹੈ। ਇਸ ਨੂੰ ਸਾਡੇ ਹਲਕੇ ਦੇ ਐਮ ਐਲ ਏ ਦੇਵਮਾਨ ਜੀ, ਮਹਾਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਰਲ ਮਿਲ ਕੇ ਮਨਾਉਂਦੇ ਨੇ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਹਰ ਸਾਲ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇਹ ਬੜਾ ਭਾਗਾਂ ਵਾਲਾ ਦਿਨ ਹੈ। ਸਾਡੇ ਐਮਐਲਏ ਸਾਹਿਬ ਨੇ ਸਰਦਾਰ ਹੀਰਾ ਸਿੰਘ, ਜਿਹੜੇ ਧਰਮੀ ਰਾਜੇ ਸੀ, ਇਸੇ ਕਿਲੇ 'ਚ ਉਹ ਕਚਹਿਰੀ ਲਾ ਕੇ ਲੋਕਾਂ ਨੂੰ ਇਨਸਾਫ ਦਿਆ ਕਰਦੇ ਸੀ ਤੇ ਇੱਕ ਇਤਿਹਾਸਕ ਦਿਨ ਹੈ ਜਦੋਂ ਕਿ ਸਾਡੇ ਐਮਐਲਏ ਸਾਹਿਬ ਨੇ ਇਹ ਦਿਨ ਮਨਾ ਕੇ, ਉਹਨਾਂ ਦੀ ਇੱਕ ਸੌ ਇਕਿਆਸੀਵਾਂ ਜਨਮ ਦਿਨ ਮਨਾ ਕੇ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਸਾਡੀ ਧਰਮ ਭੂਮੀ ਵਾਸਤੇ ਇਹ ਬਹੁਤ ਭਾਗਾਂ ਵਾਲਾ ਦਿਨ ਹੈ।
ਮਹਾਰਾਜਾ ਹੀਰਾ ਸਿੰਘ ਜੀ ਜਿਹੜੇ ਮਹਾਰਾ ਧਰਮੀ ਮਹਾਰਾਜਾ ਹੋਏ ਨੇ nabha riyasat ਦੇ, ਜਿਨ੍ਹਾਂ ਦੇ ਬਹੁਤ ਵੱਡੀ ਦੇਣ ਆ nabha ਦੀ, ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਜਿਹੜਾ ਅੱਜ ਮਨਾਇਆ ਜਾ ਰਿਹਾ ਬੜੀ ਧੂਮ-ਧਾਮ ਦੇ ਨਾਲ। ਇਹ ਲਗਾਤਾਰ ਜਦੋਂ ਦੇ ਐਮ ਐਲ ਏ ਸਾਹਿਬ ਸੱਤਾ ਦੇ ਵਿੱਚ ਆਏ ਨੇ, ਉਦੋਂ ਤੋਂ ਲਗਾਤਾਰ ਇਹ ਤੀਜੀ ਵਾਰੀ ਮਨਾਇਆ ਜਾ ਰਿਹਾ ਤੇ ਅਗਰ ਕੋਸ਼ਿਸ਼ ਕਰਾਂਗੇ ਲਗਾਤਾਰ ਇਹ ਚੱਲਦਾ ਰਹੇ ਤੇ ਇਸ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਬੜੀ ਸ਼ਰਧਾ ਨਾਲ nabha ਦੇ ਲੋਕ ਆ ਕੇ ਮੱਥਾ ਟੇਕ ਕੇ ਪਹੁੰਚ ਜਾ ਰਹੇ ਨੇ ਤੇ ਬਹੁਤ ਬਹੁਤ ਸ਼ਰਧਾ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ। ਤੇ ਆਪਾਂ ਸਭ ਨੇ ਰਲ ਮਿਲ ਕੇ ਮਹਾਰਾਜਾ ਹੀਰਾ ਸਿੰਘ ਜੀ ਉਹਨਾਂ ਦੀਆਂ ਜੋ ਪੂਰਨੇ ਪਾ ਕੇ ਗਏ ਨੇ, ਆਪਾਂ ਉਹਨਾਂ ਦੇ ਉੱਪਰ ਚੱਲ ਪਈਏ ਸਾਰੇ। ਇਹੀ ਜਿਹੜਾ ਉਹਨਾਂ ਦਾ ਅਸਲੀ ਸ਼ਰਧਾਂਜਲੀ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇਹ ਪਿਛਲੇ ਤਿੰਨ ਸਾਲਾਂ ਤੋਂ ਸਾਡੇ ਐਮ ਐਲ ਏ ਗੁਰਦੇਵ ਸਿੰਘ ਦੇਵਮਾਨ ਜੀ ਇੱਥੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ ਤੇ nabha ਦੇ ਵਿੱਚ ਨਾਭੇ ਦੇ ਵਿੱਚ ਪਹਿਲੇ ਵਿਧਾਇਕ ਦੇਖੇ ਨੇ ਕਿ ਜਿਹੜੇ ਇਸ ਤਰ੍ਹਾਂ ਰਾਜੇ ਮਹਾਰਾਜਾ ਦੀ ਯਾਦ ਨੂੰ ਤਾਜ਼ਾ ਰੱਖਦੇ ਨੇ ਤੇ ਬਹੁਤ ਹੀ ਉਤਸ਼ਾਹ ਨਾਲ ਹਰ ਵਾਰ ਨਵੇਂ ਸਾਲ ਦੇ ਮੌਕੇ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ, ਉਹਨਾਂ ਦੀ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਜਿੱਥੇ ਕਿ ਸਾਰੇ ਸਕੂਲੀ ਬੱਚੇ ਤੇ ਸਾਰੇ nabha ਸ਼ਹਿਰ ਤੇ ਪਿੰਡਾਂ ਵਿੱਚੋਂ ਵੀ ਦੂਰ ਦੂਰ ਤੋਂ ਬੱਸਾਂ ਆਉਂਦੀਆਂ ਨੇ।
ਸ਼ਲਾਘਾਯੋਗ ਜਿਹੜਾ ਫੈਸਲਾ ਸਾਡੇ nabha ਹਲਕੇ ਦੇ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਵੱਲੋਂ ਕੀਤਾ ਗਿਆ। ਇਹ ਪਿਛਲੀਆਂ ਸਰਕਾਰਾਂ 'ਚ ਕਦੇ ਵੀ ਇੱਦਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ। ਪੁਰਾਣੇ ਜਿਹੜੇ ਧਰਮੀ ਰਾਜੇ ਨੇ, ਜਿਹੜੇ ਗੁਰੂ ਨੂੰ ਮੰਨਣ ਵਾਲੇ ਜਿਹੜੇ ਰਾਜੇ ਹੋਏ ਨੇ, ਵੀ ਉਹਨਾਂ ਦੀ ਕੋਈ ਯਾਦਗਾਰ ਮਨਾਈ ਜਾਵੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਵੱਡਾ ਉਪਰਾਲਾ। ਇਹ ਪਿਛਲੀਆਂ ਬਹੁਤ ਸਰਕਾਰਾਂ ਲੰਘੀਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਮੈਂ ਧੰਨਵਾਦ ਕਰਦਾ ਇਸ ਸਰਕਾਰ ਦਾ ਔਰ ਹਲਕੇ ਦੇ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਪਿਛਲੇ ਕਈ ਸਾਲਾਂ ਤੋਂ ਜਿਹੜੀ ਇਹ ਮਹਾਰਾਜਾ ਹੀਰਾ ਸਿੰਘ ਦੀ ਯਾਦਗਾਰ ਮਨਾ ਰਹੇ ਨੇ। ਜਾਂ ਮਹਾਰਾਜਾ ਹੀਰਾ ਸਿੰਘ ਬਹੁਤ ਧਰਮੀ ਰਾਜਾ ਹੋਏ ਨੇ। ਉਹ ਕਿਸੇ ਵੀ ਪ੍ਰੋਗਰਾਮ ਉਹਨਾਂ ਨੇ ਲਿਖਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਮੁੱਖ ਰੱਖ ਕੇ ਉਹ ਇੱਕ ਚੌਂਕੜੇ ਵਿੱਚ ਉਹਨਾਂ ਨੇ ਪਾਠ ਸੁਣਿਆ। ਇਹ ਬਹੁਤ ਚੰਗੇ ਕਾਰਜ ਮਹਾਰਾਜਾ ਜਿਹੜੇ ਹੀਰਾ ਸਿੰਘ ਨੇ ਕੀਤੇ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ।